ਸਮਾਜ ਸੇਵੀ ਪਰਵੇਜ਼ ਖਾਨ ਨੂੰ ਬਾਦਸ਼ਾਹ ਸਪੋਰਟਸ ਕਲੱਬ ਮਲੇਰਕੋਟਲਾ ਵੱਲੋਂ ਕੀਤਾ ਗਿਆ ਸਨਮਾਨਿਤ। ਇਹ ਸਨਮਾਨ ਉਹਨਾਂ ਨੂੰ ਉਹਨਾਂ ਦੁਆਰਾ ਕੀਤੇ ਸਮਾਜ ਸੇਵਾ ਦੇ ਕੰਮਾਂ ਲਈ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਸੰਸਥਾ ਦੇ ਸੀਨੀਅਰ ਮੈਂਬਰ ਕਾਸ਼ਿਫ ਅਲੀ ਨੇ ਕਿਹਾ ਕਿ ਪਰਵੇਜ਼ ਖਾਨ ਨੇ ਨਾ ਸਿਰਫ ਭਾਰਤ ਬਲਕਿ ਵਿਦੇਸ਼ਾਂ ਵਿੱਚ ਵੀ ਸਮਾਜ ਸੇਵਾ ਦਾ ਕੰਮ ਕੀਤਾ ਹੈ, ਜਿਸ ਨਾਲ ਮਲੇਰਕੋਟਲੇ ਦਾ ਨਾਮ ਹੋਰ ਚਮਕਿਆ ਹੈ ਅਤੇ ਲੋਕਾਂ ਨੂੰ ਮਲੇਰਕੋਟਲੇ ਦੇ ਬਾਰੇ ਪਤਾ ਚੱਲਿਆ ਹੈ। ਇਸ ਲਈ ਅੱਜ ਉਹਨਾਂ ਦੀ ਸੰਸਥਾ ਪਰਵੇਜ਼ ਖਾਨ ਦਾ ਸਨਮਾਨ ਕਰ ਰਹੀ ਹੈ। ਇਸ ਮੌਕੇ ਪਰਵੇਜ਼ ਖਾਨ ਨੇ ਜਿੱਥੇ ਬਾਦਸ਼ਾਹ ਸਪੋਰਟਸ ਕਲੱਬ ਅਤੇ ਉਸ ਦੇ ਮੈਂਬਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਇਕਜੁੱਟ ਹੋ ਕੇ ਮਲੇਰਕੋਟਲੇ ਦੀ ਤਰੱਕੀ ਦੇ ਲਈ, ਮਲੇਰਕੋਟਲੇ ਦੀ ਕਾਮਯਾਬੀ ਦੇ ਲਈ ਸਾਰੇ ਮਲੇਰਕੋਟਲੇ ਵਾਸੀਆਂ ਨੂੰ ਕੰਮ ਕਰਨਾ ਚਾਹੀਦਾ ਹੈ, ਤਾਂ ਜੋ ਮਲੇਰਕੋਟਲੇ ਦੇ ਵਿੱਚ ਤਰੱਕੀ ਹੋ ਸਕੇ ਅਤੇ ਵਿਕਾਸ ਦੇ ਸਾਰੇ ਕਾਰਜ ਸਰ ਅੰਜਾਮ ਦਿੱਤੇ ਜਾ ਸਕਣ।
ਤੁਸੀਂ ਕਿੱਥੇ ਆਏ ਹੋ, ਕੀ ਪ੍ਰੋਗਰਾਮ ਸੀਗਾ ਜੀ?
ਅੱਜ ਮੈਂ ਬਾਦਸ਼ਾਹ ਕਲੱਬ ਦੇ ਵਿੱਚ ਆਇਆ ਜੀ। ਇਹਨਾਂ ਨੇ ਮਾਸ਼ਾਅੱਲਾ ਇੱਥੇ ਸਾਰੇ ਆਪਣੇ ਨੌਜਵਾਨ ਜਿਹੜੇ ਗਰੁੱਪ ਦੇ ਮੈਂਬਰ ਤੇ ਸਾਰੇ ਇਕੱਠੇ ਕਰੇ ਹੋਏ ਤੇ ਜੀ। ਇਹਨਾਂ ਨੇ ਅੱਜ ਮੈਨੂੰ ਬੜਾ ਸਨਮਾਨ ਦਿੱਤਾ ਜੀ, ਵੀ ਜੋ ਮੈਂ ਅੱਜ ਤੱਕ ਕੁਝ ਸਮਾਜ ਸੇਵਾ ਕਰ ਪਾਇਆ ਛੋਟੀ ਮੋਟੀ, ਤੇ ਉਹਦੇ ਲਈ ਇਹਨਾਂ ਨੇ ਅੱਜ ਮੈਨੂੰ ਸਨਮਾਨਿਤ ਕਰਿਆ ਜੀ, ਤੇ ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ।
ਮਨੋਬਲ ਵੱਧਦਾ ਜੀ ਇਹਨਾਂ ਚੀਜ਼ਾਂ ਦੇ ਨਾਲ?
ਮੇਰਾ ਤਾਂ ਬਹੁਤ ਜ਼ਿਆਦਾ ਵੱਧਦਾ ਜੀ। ਅਗਰ ਕੋਈ ਥਰਮਾਮੀਟਰ ਹੋਵੇ ਅੰਦਰ ਚੈੱਕ ਕਰਨ ਵਾਲਾ ਤਾਂ ਮਨੋਬਲ ਅੱਜ ਦੇਖ ਸਕਦੇ ਤੇ, ਲੇਕਿਨ ਮੈਂ ਜ਼ਿਆਦਾ ਮਤਲਬ ਗੱਲਾਂ 'ਚ ਹੀ ਦੱਸ ਸਕਦਾ ਕਿ ਬਹੁਤ ਜ਼ਿਆਦਾ ਮਨੋਬਲ ਵਧਿਆ ਜੀ, ਕਿਉਂਕਿ ਮਾਸ਼ਾਅੱਲਾ ਨੌਜਵਾਨ ਪੀੜ੍ਹੀ ਨਾਲ ਹੀ ਮੇਰਾ ਡ੍ਰੀਮ ਵੀ ਇਹੀ ਹੈ ਵੀ ਇਹ ਨੌਜਵਾਨ ਪੀੜ੍ਹੀ ਨੂੰ ਅੱਗੇ ਲੈ ਕੇ ਜਾਇਆ ਜਾਵੇ ਜੀ, ਤੇ ਅੱਜ ਉਹੀ ਚੀਜ਼ ਲਈ ਮੈਂ ਇੱਥੇ ਖੜ੍ਹਾ ਜੀ।
ਆਪਣੇ ਕੀਤੇ ਕੰਮ ਨੂੰ ਜਦੋਂ ਕੋਈ ਐਪਰੀਸ਼ੀਏਟ ਕਰਦਾ ਹੈ ਤਾਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਹੋਰ ਕਰਨ ਦੀ ਇੱਛਾ ਜਾਗਦੀ ਹੈ।
ਹਮੇਸ਼ਾ ਜੀ, ਮੈਂ ਤਾਂ ਸਭ ਨੂੰ ਕਹਿਣਾ ਜੀ ਆਪਣੇ ਵੀ ਅਗਰ ਤੁਸੀਂ ਕੋਈ ਵੀ ਅੱਛਾ ਕੰਮ ਕਰਦੇ ਹੋ, 50% ਤਾਂ ਤੁਸੀਂ ਲੁਕੋ ਕੇ ਕੰਮ ਕਰੋ ਜੀ, ਲੇਕਿਨ 50% ਦਾ ਰੌਲਾ ਜ਼ਰੂਰ ਪਾਓ ਤਾਂ ਕਿ ਤੁਹਾਨੂੰ ਦੇਖ ਕੇ ਅੱਗੇ ਲੋਕ ਇਹ ਚੀਜ਼ ਜ਼ਰੂਰ ਕਰਨ ਜੀ।
ਔਰ ਇਸ ਤੋਂ ਬਾਅਦ ਜਿਸ ਤਰ੍ਹਾਂ ਅੱਜ ਇਹਨਾਂ ਨੌਜਵਾਨਾਂ ਨੇ ਤੁਹਾਨੂੰ ਸਨਮਾਨਿਤ ਕੀਤਾ ਹੈ ਉਸ ਤੋਂ ਬਾਅਦ ਤੁਸੀਂ ਵੀ ਗੱਲ ਕੀਤੀ ਹੈ ਕਿ ਸਪੋਰਟਸ ਦੀ ਗੱਲ ਕੀਤੀ, ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ, ਤੁਸੀਂ ਹੈਲਥ ਦੀ ਗੱਲ ਕੀਤੀ ਹੈ, ਤਾਂ ਉਹਦੇ ਵਿੱਚ ਕੀ ਲੱਗਦਾ ਹੈ ਕਿੰਨਾ ਕੁ ਕਰ ਪਾਓਗੇ ਜੇ ਮੌਕਾ ਮਿਲਦਾ?
ਜੀ। ਜੇ ਮੌਕਾ ਮਿਲਦਾ ਇਨਸ਼ਾਅੱਲਾ, ਮੈਂ ਹੁਣ ਕਹਿਣਾ ਜ਼ਿਆਦਾ ਬੜਾ ਹੋ ਜਾਏਗਾ ਜੀ, ਵੀ ਅੱਜ ਤੋਂ ਪਹਿਲਾਂ ਇਹੋ ਜਿਹਾ ਮਲੇਰਕੋਟਲਾ ਥਾ ਨਹੀਂ ਤੇ ਅੱਜ ਤੋਂ ਬਾਅਦ ਕਦੇ ਹੋਏਗਾ ਨਹੀਂ।
ਔਰ ਮਲੇਰਕੋਟਲਾ ਵਾਸੀਆਂ ਨੂੰ ਤੁਹਾਡੀ ਅਪੀਲ ਅੱਜ ਇਸ ਪਲੇਟਫਾਰਮ ਤੇ?
ਮੇਰੀ ਅਪੀਲ ਇਹੀ ਹੈ ਕਿ ਆਪਾਂ ਨੂੰ ਮਲੇਰਕੋਟਲੇ ਬਾਰੇ ਸੋਚ ਕੇ ਚੱਲਣਾ ਚਾਹੀਦਾ, ਨਾ ਕਿ ਕਿਸੇ ਪਾਰਟੀ ਨੂੰ ਲੈ ਕੇ ਚੱਲਣਾ ਚਾਹੀਦਾ। ਅਗਰ ਆਪਾਂ ਸਾਰੇ 100% ਹੋ ਕੇ ਇੱਕ ਪਲੇਟਫਾਰਮ ਤੇ ਚੱਲੀਏ ਔਰ ਮਲੇਰਕੋਟਲੇ ਨੂੰ ਅਗਰ ਅੱਛਾ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਵਨ ਪਲੇਟਫਾਰਮ ਤੇ ਆਉਣਾ ਪਏਗਾ। ਤਾਂ ਮੇਰੀ ਤਾਂ ਇਹੀ ਅਪੀਲ ਹੈ ਵੀ ਸਾਰਿਆਂ ਨੂੰ ਇਕੱਠੇ ਹੋ ਕੇ ਵਨ ਸਾਈਡ ਮੈਚ ਖੇਲਣਾ ਚਾਹੀਦਾ ਔਰ ਆਪਣੇ ਮਲੇਰਕੋਟਲੇ ਲਈ ਸੋਚਣਾ।
ਕੰਕਲੂਡ ਕਰਨ ਤੋਂ ਪਹਿਲਾਂ ਇੱਕ ਕੁਐਸਚਨ। 10, 12, 15 ਸਾਲ ਪਹਿਲਾਂ ਜਦੋਂ ਮਲੇਰਕੋਟਲੇ ਤੋਂ ਤੁਸੀਂ ਗਏ, ਤੁਸੀਂ ਕੰਮ ਕਾਰ ਸ਼ੁਰੂ ਕੀਤਾ, ਤੁਸੀਂ ਫੋਰਨ ਕੰਟਰੀ ਦੇ ਵਿੱਚ ਕੰਮ ਸ਼ੁਰੂ ਕੀਤਾ, ਉਸ ਟਾਈਮ ਦਾ ਮਲੇਰਕੋਟਲਾ ਤੇ ਅੱਜ ਦਾ ਮਲੇਰਕੋਟਲਾ ਕੀ ਫਰਕ ਲੱਗਿਆ ਜੀ?
ਮੈਨੂੰ ਤਾਂ ਜੀ ਡਾਊਨ ਲੱਗਿਆ ਜੀ। ਪਹਿਲਾਂ ਜਦ ਮੈਂ ਮਤਲਬ ਕਦੇ ਵੈਸੇ ਮਲੇਰਕੋਟਲੇ ਦੇ ਟੱਚ ਤੋਂ ਤਾਂ ਮੈਂ ਦੂਰ ਹੋਇਆ ਨਹੀਂ ਜੀ ਕਦੇ ਵੀ, ਮਤਲਬ ਐ ਨਹੀਂ ਵੀ ਮੇਰਾ ਇੱਕ ਸਾਲ ਬਾਹਰ ਕਿਤੇ ਰਿਹਾ ਹੋਵੇ ਜੀ। ਹਮੇਸ਼ਾ ਮੈਂ 4-6 ਮਹੀਨੇ ਬਾਅਦ ਮਲੇਰਕੋਟਲੇ ਆਉਂਦਾ ਤਾਂ, ਚਾਹੇ ਮੈਂ ਪਟਿਆਲੇ ਰਿਹਾ ਜੀ, ਚਾਹੇ ਹੁਣ ਬਾਹਰ ਬਿਜ਼ਨਸ ਕਰਦੇ ਹਾਂ ਜੀ। ਤੇ ਪਰ ਮੈਨੂੰ ਤਾਂ ਇਹ ਲੱਗਿਆ ਜੀ ਵੀ ਅਸੀਂ ਹਮੇਸ਼ਾ ਹਰ ਸਾਲ ਮਤਲਬ ਕਈ ਪਰਸੈਂਟ ਆਪਾਂ ਥੱਲੇ ਜਾ ਰਹੇ ਹਾਂ। ਉਹੀ ਆਪਣੇ ਬੁਰੇ ਹਾਲ ਨੇ ਜੀ, ਉਹੀ ਸਿਸਟਮ ਹੈ ਜੀ, ਉਹੀ ਨਾਲੀਆਂ ਨੇ ਜੀ, ਉਹੀ ਗਲੀਆਂ ਨੇ ਜੀ। ਔਰ ਮਤਲਬ ਅਗਰ ਇੱਕ ਅੱਧਾ ਕੋਈ ਕੰਮ ਕਰ ਵੀ ਦਿੰਦੀਆਂ ਨੇ ਸਰਕਾਰਾਂ, ਤਾਂ ਉਹ ਇਹ ਦਿਖਾਉਂਦੀਆਂ ਨੇ ਅਸੀਂ ਬਹੁਤ ਕੁਝ ਕਰ ਲਿਆ। ਇਹ ਤਾਂ ਉਹਨਾਂ ਦੇ ਕੰਮ ਨੇ ਜੀ। ਇਹ ਜਿਹੜੇ ਕੰਮ 25 ਸਾਲ ਪਹਿਲਾਂ ਹੋਣੇ ਚਾਹੀਦੇ ਤੇ ਅੱਜ ਅਸੀਂ ਉਹਦੀ ਡਿਮਾਂਡ ਕਰ ਰਹੇ ਹਾਂ ਜੀ। ਬਾਕੀ ਸ਼ਹਿਰ, ਬਾਕੀ ਮਤਲਬ ਜਿੰਨੀਆਂ ਵੀ ਸਟੇਟਸ ਨੇ ਬਹੁਤ ਅੱਗੇ ਲੰਘ ਗਈਆਂ, ਅਸੀਂ ਅੱਜ ਮਤਲਬ ਹੋਰ ਬੈਕਫੁੱਟ ਤੇ ਚਲੇ ਗਏ।
ਹਾਂਜੀ ਡਾਕਟਰ ਸਾਹਿਬ, ਕੀ ਪ੍ਰੋਗਰਾਮ ਸੀ ਅੱਜ ਤੁਹਾਡਾ?
ਅੱਜ ਪ੍ਰੋਗਰਾਮ ਥਾ ਜੀ, ਆਪਣੇ ਸੋਸ਼ਲ ਵਰਕਰ ਥੇ ਪਰਵੇਜ਼ ਬਾਈ, ਉਹਨਾਂ ਨੂੰ ਬੁਲਾਇਆ ਥਾ ਸਾਨੇ ਆਪਣੇ ਕਲੱਬ ਦੀ ਤਰਫ ਤੋਂ, ਉਹਨਾਂ ਦਾ ਸਨਮਾਨ ਕੀਤਾ ਜੀ। ਉਹਨਾਂ ਦੇ ਨੇਕ ਕੰਮਾਂ ਨੂੰ ਦੇਖਦੇ ਹੋਏ, ਜੋ ਉਹ ਲੋਕ ਭਲਾਈ ਦੇ ਕੰਮ ਕਰ ਰਹੇ ਨੇ ਜੀ, ਉਹਨਾਂ ਨੂੰ ਦੇਖਦੇ ਹੋਏ ਉਹਨਾਂ ਦਾ ਸਨਮਾਨ ਕੀਤਾ, ਉਸ ਕਰਕੇ ਉਹਨਾਂ ਨੂੰ ਬੁਲਾਇਆ ਜੀ।
ਬਾਕੀ ਜਿਵੇਂ ਆਪਾਂ, ਕਿੰਨਾ ਕੁ ਤੁਹਾਨੂੰ ਮਤਲਬ ਉਹ ਮਿਲਿਆ, ਉਤਸ਼ਾਹ ਮਿਲਿਆ, ਜਿਹੜਾ ਬੰਦਾ ਆਇਆ, ਕੋਈ ਬੰਦਾ ਆਇਆ, ਹੌਸਲਾ ਦਿੰਦਾ ਤੁਹਾਡੇ ਕੰਮਾਂ ਵਾਸਤੇ ਜੀ?
ਉਤਸ਼ਾਹ।
ਉਹਨਾਂ ਦਾ ਹੌਸਲਾ ਦਿੱਤਾ, ਕੀ ਉਹਨਾਂ ਨੇ ਹੌਸਲਾ ਦਿੱਤਾ?
ਜੀ ਜੀ, ਉਹ ਸਾਨੂੰ ਉਤਸ਼ਾਹ ਦੇ ਗਏ ਆ ਕਿ ਜਿਵੇਂ ਅਸੀਂ ਸਪੋਰਟਸ ਫੀਲਡ ਦੇ ਵਿੱਚ ਕੰਮ ਕਰਦੇ ਹਾਂ ਜੀ, ਕੁਸ਼ਤੀਆਂ ਦੇ ਦੰਗਲ ਕਰਵਾਉਂਦੇ ਹਾਂ, ਉਹਦੇ ਲਈ ਸਾਨੂੰ ਉਹ ਉਤਸ਼ਾਹਿਤ ਕਰਕੇ ਗਏ ਨੇ ਕਿ ਇਸ ਤਰ੍ਹਾਂ ਦੇ ਕੰਮ ਵੱਧ ਚੜ੍ਹ ਕੇ ਕਰੋ ਕਿ ਉਹ ਸਾਡਾ ਭਰਪੂਰ ਸਾਥ ਦੇਣਗੇ ਉਸ ਦੇ ਵਿੱਚ, ਕਿ ਜਿਵੇਂ ਕੋਈ ਅਕੈਡਮੀ ਵਗੈਰਾ ਖੋਲ੍ਹਣੀ ਹੈ ਜਾਂ ਹੋਰ ਲੋਕ ਭਲਾਈ ਦੇ ਕੰਮ ਨੇ, ਉਹਦੇ ਵਾਸਤੇ ਉਹ ਸਾਡਾ ਭਰਪੂਰ ਸਾਥ ਦੇਣਗੇ ਜੀ। ਉਹਦੇ ਵਾਸਤੇ ਸਾਨੂੰ ਉਹ ਬਹੁਤ ਜ਼ਿਆਦਾ ਅਵੇਅਰ ਕਰਕੇ ਗਏ ਨੇ ਜੀ।
ਅੱਛਾ, ਇੱਕ ਗੱਲ ਹੋਰ ਦੱਸੋ ਕਿ ਜਿਸ ਤਰ੍ਹਾਂ ਕੋਈ ਬੰਦਾ ਥਾਪੀ ਦਿੰਦਾ ਤਾਂ ਉੱਤੇ ਹੋਰ ਆਪਣਾ ਹੌਸਲਾ ਵੀ ਵੱਧਦਾ ਕਿ ਜਿਸ ਤਰ੍ਹਾਂ ਹੁਣ ਕੰਮ ਹੋਰ ਵਧਣਗੇ, ਮਤਲਬ ਤੁਹਾਡੀ ਗਤੀ ਵਧੂਗੀ ਕੰਮਾਂ ਦੀ?
ਜੀ, ਇਨਸ਼ਾਅੱਲਾ ਹੁਣ ਕੰਮ ਡਬਲ ਸਪੀਡ ਨਾਲ ਹੋਣਗੇ ਜੀ। ਜਿਵੇਂ ਪਹਿਲਾਂ ਨਾ ਅਸੀਂ ਇਕੱਲਾ ਕੁਸ਼ਤੀ ਦੰਗਲ ਹੀ ਕਰਾਉਂਦੇ ਥੇ, ਹੁਣ ਇਨਸ਼ਾਅੱਲਾ ਬਲੱਡ ਕੈਂਪ ਵੀ ਲਗਾਇਆ ਕਰਾਂਗੇ। ਹੋਰ ਇਸ ਤਰ੍ਹਾਂ ਦੇ ਜਿਹੜੇ ਬਹੁਤ ਸਾਰੇ ਭਲਾਈ ਦੇ ਕੰਮ ਨੇ, ਜਿਵੇਂ ਸਭ ਤੋਂ ਵੱਡਾ ਕੰਮ ਜਿਹੜਾ ਹੁਣ ਅਸੀਂ ਸ਼ੁਰੂ ਕਰਾਂਗੇ ਇਨਸ਼ਾਅੱਲਾ ਆਉਣ ਵਾਲੇ ਟਾਈਮ ਦੇ ਵਿੱਚ, ਕੁਝ ਹੀ ਦਿਨਾਂ ਦੰਗਲ ਤੋਂ ਹੀ ਅਸੀਂ ਉਹਦੀ ਸ਼ੁਰੂਆਤ ਕਰਾਂਗੇ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਨਸ਼ਿਆਂ ਤੋਂ ਕਿਵੇਂ ਦੂਰ ਰਵੇ, ਇਹਦੇ ਵਾਸਤੇ ਅਸੀਂ ਆਪਣੇ ਕਲੱਬ ਦੀ ਤਰਫ ਤੋਂ ਇੱਕ ਮੁਹਿੰਮ ਚਲਾਵਾਂਗੇ ਇਨਸ਼ਾਅੱਲਾ।
ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਸ ਪਲੇਟਫਾਰਮ ਤੋਂ ਤੁਸੀਂ ਅੱਜ ਜਿਹੜਾ ਯੂਥ ਹੈ ਮਲੇਰਕੋਟਲੇ ਦਾ, ਕੁਝ ਉਤਸ਼ਾਹਿਤ ਹੈ, ਕੁਝ ਨਸ਼ੇ ਦਾ, ਉਹਨਾਂ ਨੂੰ ਕੀ ਸੁਨੇਹਾ ਦਓਗੇ?
ਜੀ, ਯੂਥ ਨੂੰ ਅਸੀਂ, ਜਿਹੜਾ ਸਾਡਾ ਯੂਥ ਭਰਾ ਨੇ ਸਾਡੇ ਜਿਹੜੇ, ਅਸੀਂ ਉਹਨਾਂ ਨੂੰ ਇੱਕੋ ਹੀ ਸੁਨੇਹਾ ਦੇਣਾ ਚਾਹਾਂਗੇ ਕਿ ਨਸ਼ੇ ਛੱਡੋ, ਕੋਹੜ ਵੱਢੋ, ਕਿ ਸਪੋਰਟਸ ਦੀ ਤਰਫ ਧਿਆਨ ਦਿੱਤਾ ਜਾਵੇ, ਐਜੂਕੇਸ਼ਨ ਦੀ ਤਰਫ ਧਿਆਨ ਦਿੱਤਾ ਜਾਵੇ ਔਰ ਸਭ ਤੋਂ ਬੜੀ ਗੱਲ ਹੈ ਜਿਹੜੀ ਕਿ ਆਪਣੇ ਮਾਂ-ਬਾਪ ਦੀ ਖਿਦਮਤ ਕੀਤੀ ਜਾਵੇ। ਕਿ ਇਹਨਾਂ ਚੀਜ਼ਾਂ ਬਾਰੇ ਹੀ ਅਸੀਂ ਨੌਜਵਾਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਨਸ਼ੇ ਛੱਡੋ, ਕੋਹੜ ਵੱਢੋ ਔਰ ਸਪੋਰਟਸ ਦੇ ਵੱਲ ਬਹੁਤ ਜ਼ਿਆਦਾ ਧਿਆਨ ਦੇਣ ਦੀ ਇਸ ਟਾਈਮ ਸਾਨੂੰ ਜ਼ਰੂਰਤ ਹੈ, ਜਿਸ ਨਾਲ ਸਾਡੀ ਨੌਜਵਾਨ ਪੀੜ੍ਹੀ ਹੈ ਜਿਹੜੀ ਬਚ ਸਕਦੀ ਹੈ।